ਠੀਕ ਆ। ਕਿੱਦਾਂ ਹਾਲ?
ਸਤਿ ਸ਼੍ਰੀ ਅਕਾਲ।
ਵਧੀਆ, ਤੁਸੀਂ ਸੁਣਾਓ?
ਪਰ ਤੁਸੀਂ ਨਹਾ ਨੂੰ ਕੇ ਆਏ, ਫੇਰ ਵੀ ਤੁਹਾਡਾ ਸ਼ਕਲ ਲੱਗਦੀ ਨਹੀਂ ਅੱਜ ਨਾ।
ਬਾਏ ਬਾਏ।
ਨਾਤੇ ਕਿਤੇ ਝੂਠ ਬੋਲਦੀ ਤੂੰ।
ਨਵਾ ਇੰਨੀ ਠੰਡ 'ਚ ਕੌਣ ਨਵਾਉਂਦਾ ਨਿਆਣੇ ਨੂੰ? ਮੂੰਹ ਹੱਥ ਧਵਾ ਕੇ ਲਿਆਏ ਆ।
ਕਾਤੇ।
ਅੱਜ ਅਸੀਂ ਬੜੇ ਦਿਨਾਂ ਬਾਅਦ ਵਲੌਗ ਬਣਾਉਣ ਲੱਗੇ, ਪਤਾ ਤੁਹਾਨੂੰ ਘਰ ਲਿਆ ਨਾ ਅਸੀਂ।
ਹਾਂਜੀ।
ਕਿੱਥੇ? ਮੈਨੂੰ ਤਾਂ ਪਤਾ ਹੀ ਨਹੀਂ।
ਚੱਲ ਹੋਇਆ।
ਹਾਂ, ਤੇ ਹੁਣ ਅਸੀਂ ਉਹਦਾ ਸ਼ਿਫਟ ਹੋ ਗਏ ਨਵੇਂ ਘਰ, ਹੁਣ ਆਪਣੇ ਪੁਰਾਣੇ ਘਰ ਚੱਲੇ ਆ। ਰੰਗ ਰੋਗਨ ਕੀਤਾ ਇਹਨਾਂ ਨੇ, ਪੇਂਟਰ ਸਾਹਿਬ ਨੇ। ਅਸੀਂ ਕਿਹਾ ਦੇਖ ਕੇ ਆਈਏ ਸਹੀ ਕੀਤਾ ਕਿ ਨਹੀਂ। ਤੇ ਬਾਹਰ ਮੀਂਹ ਪੈਣ ਲੱਗ ਪਿਆ ਯਾਰ।
ਮੀਂਹ ਬਾਹਰ ਹੀ ਪੈਂਦਾ ਹੁੰਦਾ, ਅੰਦਰ ਪੈਂਦਾ ਤਾਂ।
ਬਹੁਤ ਗਰਮੀ ਸੀ ਪਹਿਲਾਂ ਤਾਂ, ਹੁਣ ਮੀਂਹ ਮੂੰਹ ਪਿਆ ਤਾਂ ਮਾੜਾ ਜਿਹਾ ਠੰਡਾ ਜਿਹਾ ਹੋਇਆ ਹਨਾ।
ਚਲੋ ਮਿਲਦੇ ਆ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ।
Bye bye.
ਜਾ ਕੋਈ ਤੂੰ ਵੀ ਡੈਡੀ ਵਰਗਾ। ਪੂਰਾ ਹਫ਼ਤਾ ਮੀਂਹ ਦੱਸਿਆ ਨਾ ਲੱਗਦਾ। ਦੇਖੋ ਬੱਦਲ ਕਿੱਦਾਂ ਹੋਇਆ ਵਾ। ਇਹ ਗੰਦਾ ਪਾਣੀ ਆਉਣ ਡਿਆ ਨਾ ਹੁਣ।
ਗੰਦਾ ਨਹੀਂ, ਉਹ ਮੀਂਹ ਦਾ ਪਾਣੀ ਪਹਾੜ ਖੁਰ ਕੇ ਆਉਂਦੇ।
ਹਾਲ ਦਾ ਪੁਰਾਣਾ ਸਕੂਲ ਆ ਗਿਆ। ਆਹ ਦੇਖੋ, ਆਹ ਦੇਖੋ, ਨਿਹਾਲ ਨੂੰ ਹੁਣ ਛੱਡਣਾ ਅਸੀਂ।
No. No, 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 no. No, no.
ਛੱਡਿਆ ਹੋਣਾ ਸੀ।
ਹੋ ਗਿਆ, ਹੋ ਗਿਆ, ਕ੍ਰਿਸ਼ ਕ੍ਰਿਸ਼।
ਹੁਣ ਜਿਹਨਾਂ ਨੂੰ ਘਰ ਮਿਲਣਾ ਕਰਨਗੇ ਹੁਣ ਸਾਫ਼, ਅਸੀਂ ਥੋੜੀ ਕਰਨਾ ਹੁਣ। ਆਹ ਖਲਾਰਾ ਜਿਹਾ ਪਿਆ ਹੀ ਆ ਸਾਰਾ।
ਆਹੋ, ਇਹ ਜਿਹੜਾ ਤੁਸੀਂ ਅੰਦਰ ਰੱਖਿਆ ਉਹ ਸਾਰਾ
ਬੈਗ ਨਾਲੇ ਕਹਿੰਦੇ ਸੀ ਇਹਦਾ। ਓਏ ਆਵਾਜ਼ ਗੂੰਜਦੀ ਆ ਕਮਲਿਆ।
ਹੋਰ ਮੰਮੀ।
ਆਹ ਲਾ ਲਈ ਜਾਣਾ ਸੀ ਆਹ ਵਾਲਾ।
ਉਹ ਆਹੋ ਨਾਲ ਹੀ ਹੋ ਗਈ ਬੰਦੀ ਉਹ ਬੜੀ ਥਾਂ
ਖਾਲੀ ਖਾਲੀ ਕਿੱਦਾਂ ਲੱਗਦਾ ਨਾ। ਨਿਹਾਲ ਕਿੱਦਾਂ ਖੁਸ਼ ਹੋਇਆ ਹੈ। ਵਧੀਆ ਕਰਤਾ ਨਾ, ਪੱਧਰਾ ਕਰਤਾ ਸਾਰਾ।
ਹੈ। ਉਹਨਾਂ ਦਾ ਤਾਂ ਬਹੁਤ ਵਧੀਆ।
ਉਹ ਥੱਲੇ ਕੀ ਉਹ ਛਿੱਟੇ ਜਿਹੇ ਪਏ ਵਾ, ਪੋਚੇ ਦੇ ਲਾ ਗਿਆ।
ਪਤਾ ਨਹੀਂ ਕਾਹਦੇ ਹੈਗੇ, ਚੱਲ ਹੋਈ ਜਾਂਦੇ।
ਹਾਂ।
ਉਹ ਕੀ ਹੈਗਾ ਉਹ ਦੇਖਿਆ?
ਯਾਰ ਅੰਦਰ
ਉਹ ਤਾਂ ਕਿਚਨ ਲੱਗੀ ਸੀ ਨਾ, ਅੰਦਰ ਹੀ ਆ, ਉਹ ਦੇਖਦਾ ਆ ਅੰਦਰ ਬਾਹਰ। ਹਾਏ। ਸਾਡਾ ਪੁਰਾਣਾ ਘਰ, ਘਰ ਛੱਡਣੇ ਬੜੇ ਔਖੇ ਉਦਾਂ, ਐਵੇਂ ਕਹੀਏ। ਕਿਰਾਏ ਦਾ ਹੀ ਸੀ ਭਾਵੇਂ, ਪਰ ਬੰਦਾ ਆਪਣਾ ਸਮਝ ਕੇ ਹੀ ਰਹਿੰਦਾ। ਸਾਰਾ ਖਾਲੀ ਹੋ ਗਿਆ।
ਇਹ ਉਹ ਤभी
ਹਾਂ ਵੀ ਉੱਤਾ ਵੀ ਕਰਨ ਵਾਲਾ ਆ ਸਮਾਨ। ਬਾਣੀਓ ਨਹੀਂ ਕੀਤਾ ਪੁੱਤ, ਬਾਣੀਓ ਸਹੀ ਸੀਗਾ। ਹੂੰ ਹੂੰ ਕਿੱਦਾਂ ਲੱਗਦਾ, ਕਿੱਦਾਂ ਲੱਗਦਾ ਕਿ ਤੁਸੀਂ ਤਾਂ ਸੱਚ ਰੋਜ਼ ਹੀ ਆਉਂਦੇ ਸੀ, ਅਸੀਂ ਆਏ ਹਾਂ ਹਫ਼ਤੇ ਬਾਅਦ।
ਆ ਨਹੀਂ ਸਹੀ ਜਗ੍ਹਾ ਲਾਈਟ ਆਪਣੀ।
ਚਲੀਏ। ਘਰ ਭਾਵੇਂ ਕਿਰਾਏ ਦਾ ਹੋਵੇ, ਪਰ ਬੰਦਾ ਆਪਣਾ ਸਮਝ ਕੇ ਹੀ ਰਹਿੰਦਾ ਨਾ।
ਲੈ
ਥੋੜਾ ਜਿਹਾ ਬੰਦਾ ਇਮੋਸ਼ਨਲ ਹੁੰਦਾ ਹੀ ਆ।
ਮੈਂ
ਮੈਂ ਗਾਈਜ਼ ਇਹ ਮੈਨੂੰ ਦੱਸਦੇ ਸੀ ਜਿੱਦਣ ਅਸੀਂ ਸ਼ਿਫਟ ਹੋ ਗਏ ਸੀ, ਦੂਜੇ ਦਿਨ ਹੀ ਆਏ, ਕਹਿੰਦਾ ਮੇਰਾ ਘਰ ਜਾ ਕੇ ਉਤਰਾ ਹੁੰਦਾ ਮਨ।
ਮੈਂ ਉੱਥੇ ਉੱਥੇ
ਹੁਣ ਦੇਖ ਲੈ ਝੂਠ ਬੋਲਦੇ
ਨਹੀਂ, ਉੱਥੇ ਜਾ ਕੇ ਹੁੰਦਾ ਵੀ ਉੱਥੇ ਪੁਰਾਣੇ ਚੱਲ ਗਏ ਇੱਦਾਂ।
ਹੈ।
ਇੱਥੇ ਹੁਣ ਗੱਡੀਆਂ ਹੈ ਨਹੀਂ ਲੱਗਦਾ।
ਨਹੀਂ ਹੁੰਦਾ ਹੀ ਆ। ਹੁਣ ਅਸੀਂ 7 ਸਾਲ ਰਹੇ ਆ ਇਸ ਘਰ 'ਚ, ਅਸੀਂ ਚੇਂਜ ਨਹੀਂ ਕੀਤਾ ਨਾ।
ਨਵੇਂ ਘਰ ਦਾ ਵੀ ਹੁੰਦਾ ਆ ਵੀ ਚਾਅ, ਪਰ ਪੁਰਾਣਾ ਘਰ ਛੱਡਣਾ ਵੀ ਬਹੁਤ ਔਖਾ। ਨਿਹਾਲ ਬੜਾ ਖੁਸ਼ ਹੋਇਆ ਨਾ ਘਰ। ਕਈ ਯਾਦਾਂ ਜੁੜੀਆਂ ਹੁੰਦੀਆਂ ਘਰਾਂ ਦੇ ਨਾਲ। ਕਿੰਨੀਆਂ ਪਾਰਟੀਆਂ ਕੀਤੀਆਂ ਨਿਹਾਲ ਦਾ ਬਰਥ ਉੱਥੇ ਦਾ।
ਹੂੰ।
ਅਸੀਂ ਪਹਿਲੀ ਵਾਰੀ ਉੱਥੇ ਆਏ,
ਤੁਸੀਂ ਤਾਂ ਏਅਰਪੋਰਟ ਆਏ, ਇੱਥੇ ਕਿੱਦਾਂ ਆਏ?
ਇਸ ਘਰ 'ਚ ਹੀ ਆਏ ਆ। ਚਲੋ
ਆ ਮਾਮੇ ਨੂੰ ਪਤਾ ਉਹਦਾ ਇਦਾਂ ਉੱਪਰ।
ਹੁਣ ਅਸੀਂ ਗਾਇਜ਼ ਆ ਗਏ ਆ ਸ਼ਾਪਿੰਗ ਮਾਲ, ਘਰ ਦਾ ਥੋੜਾ ਜਿਹਾ ਸਮਾਨ ਲੈਣਾ। ਡਸਟਬਿਨ ਬਸ ਕਰ, ਆ ਜਾ ਤੂੰ।
ਆ ਕਾਲਾ ਮੈਲੇ ਨੂੰ ਹੈ।
ਹੈਗਾ ਕੁਛ ਜੋ ਲੈਣਾ?
ਹੂੰ।
ਸਾਈਡ ਹੋ ਜਾਓ। ਹਾਂਜੀ, ਵੱਡੇ ਆ ਯਾਰ।
ਸਹੀ ਹੈ।
ਇੱਧਰ ਨਹੀਂ ਆ, ਇੱਧਰ ਕਿਚਨ ਦਾ ਸਮਾਨ ਲੈਣਾ। ਉਹ ਜਾ ਤੂੰ, ਉਹ ਆਪਣਾ ਹੀ ਪਾ ਕੇ ਬਹਿ ਜਾਣਾ। ਚੱਲ ਹਾਂ
ਤੂੰ ਸਾਰਾ ਦਿਨ
ਚਲੋ।
ਕਿੰਨੇ ਲੈਣੇ ਆ?
ਕਿਹੜਾ ਇਹ ਵੱਡਾ ਨਹੀਂ ਲੱਗਦਾ?
ਲੈਣਾ ਤੇ ਆ ਲੈਣਾ।
ਨਹੀਂ ਨਹੀਂ, ਆ ਜਾਣਾ। ਆ ਕੀ ਆ ਨਾਲ ਉਹ ਪਾਣੀ ਰੋਕਣ ਵਾਲਾ ਹੈ ਨਾ।
ਹੂੰ।
ਦੋ ਲੈਣੇ ਆ।
ਕੀ ਦੋ ਕੀ ਕਰਨੇ?
ਦੋ ਦੂਜੇ ਤੇ
ਚੱਕ ਦੂਜੇ ਦਾ।
ਦੋ ਲੈਣੇ ਆ।
ਮਰ ਗਿਆ। ਅੱਖ ਅੱਖ ਅੱਖ।
ਕੀ ਕੀ ਮਾੜਾ ਮੋਟਾ
ਉਹ ਨਹੀਂ ਪਤਾ ਲੈਣਾ। ਗਾਇਸ, ਸਮਾਨ ਲੈ ਲਿਆ 2 ਰੁਪਈਆਂ ਦਾ।
ਔਰ ਇਹਦੇ ਹਾਲ ਦਿਖਾਉਂਦਾ ਵਿੱਚ
ਉਹ ਨਿਹਾਲ ਕੀ ਹੈ? ਨਿਹਾਲ ਪਤਾ ਨਹੀਂ ਕੁੱਤੇ ਦਾ ਮੂੰਹ ਕਿੱਦਾਂ ਆ ਦੇਖਦਾ।
ਲਾਲ ਕੁੱਤੇ ਦਾ ਹੀ ਆ, ਚਾਕਲੇਟ ਜੀ ਬਣਾਈ ਹੈ।
ਹਾਂ।
ਹਾਂ
ਆ ਮੰਮੀ, ਮਾਰਸ਼ਮੈਲੋ ਆ।
ਹਾਂ, ਮਾਰਸ਼ਮੈਲੋ।
ਸੀ।
ਇਹ ਕੌਣ ਆ?
ਹਾਂ ਠੀਕ ਹੈ। ਮਾਰਸ਼ਮੈਲੋ ਜਿਹੜੀਆਂ ਪੋਲੀਆਂ ਪੋਲੀਆਂ ਨਹੀਂ ਹੁੰਦੀਆਂ, ਰਬੜ ਦੀਆਂ ਵਾਂਗੂ ਟੌਫੀਆਂ।
ਉਹ ਅੱਛਾ, ਉਹ ਯਾਰ ਗਲ ਫੜਦੀਆਂ।
ਆਹੋ, ਗੱਲ ਪਤਾ ਨਹੀਂ ਫੜਦੀਆਂ ਕਿ ਨਹੀਂ ਹੁੰਦੇ। ਹਾਂਜੀ ਪੁੱਤ,
ਅੱਗੇ ਵਾਰੀ ਮੈਂ ਖਾ ਕੇ ਦੇਖਿਆ ਸੀ।
ਇਹ ਵੀ 150 ਰੁਪਏ ਦੀ ਆ ਟੋਫੀ ਵੀ ਉਹ ਇੱਕ।
ਸਮਾਨ ਲੈ ਲਿਆ। ਇੰਡੀਆ ਦੇ ਹਿਸਾਬ ਨਾਲ ਤਾਂ ਉਹਨੇ ਦੀ ਆ।
ਆਹੋ। ਇਹ ਮੈਂ ਮਾਸ ਮਾਲੋ ਨਹੀਂ ਆ, ਬੰਦੇ ਦਾ ਮਾਸ ਪੋਲਾ ਕਰ ਦਿੰਦੇ ਆ ਮਾਸ ਮਾਲੋ ਦਾ। ਬਲੌਗਾਂ 'ਚ ਥੋੜੀ ਜਿਹੀ ਦੇਰੀ ਲਈ ਮਾਫੀ। ਤੇ ਹੁਣ ਇਹਦੇ ਘਰ ਦੇ ਵਿੱਚ ਬਿਜੀ ਸੀ, ਘਰ ਦੇ ਚੱਕਰ 'ਚ ਨਵਾਂ ਲਿਆਇਆ ਉਧਰ ਹੋਰ ਬੰਨੇ ਘਰ ਤੇ ਇੱਧਰ ਰਹਿ ਛੱਡ ਦੇਣੀ ਆ। ਤੇ ਉਹ ਥੋੜੇ ਜਿਹਾ ਖੁਸ਼ੀ ਸੀ, ਥੋੜੀ ਕਮੀ ਸੀ, ਤੇ ਇਸ ਲਈ ਉਹ ਹੋ ਨਹੀਂ ਪਿਆ, ਦੌੜ ਭੱਜ ਲੱਗੀ ਰਹੀ ਆ।
ਬਣਾਵਾਂਗੇ ਜੇ ਕਿਤੇ ਜਾਵਾਂਗੇ ਘੁੰਮਣ ਲਈ, ਬਣਾਵਾਂਗੇ ਘਰ ਦਾ ਵੀ ਵਲੌਗ ਬਣਾਵਾਂਗੇ, ਪਰ ਪੂਰਾ ਕੰਪਲੀਟ ਕਰਕੇ ਫੇਰ ਤੁਹਾਨੂੰ ਹੋਮ ਟੂਰ ਵੀ ਦਵਾਂਗੇ।
ਬਣਾਵਾਂਗੇ ਅਗਲੇ।
ਥੋੜਾ ਟਾਈਮ ਲੱਗ ਸਕਦਾ, ਦਿਖਾਵਾਂਗੇ ਤੁਹਾਨੂੰ।
ਹੁਣ ਕਿਹੜਾ ਸਾਲਾ ਹੈਗਾ 35 ਮੰਜ਼ਲੀ ਆ।
ਨਹੀਂ, ਜਿੱਦਾਂ ਵੀ ਆ ਘਰ ਤਾਂ ਘਰ ਹੀ ਹੁੰਦਾ, ਜਿੱਦਾਂ ਦਾ ਵੀ ਆ।
ਆਹ।
ਅੱਧੀ ਹੋ ਗਈ, ਬਾਹਰ ਕਰ ਲੈਣਾ ਕਿ ਪਤਾ ਕਿੱਡੀ ਵੱਡੀ ਗੱਲ ਆ ਸਾਰਿਆਂ ਲਈ।
ਹੂੰ।
ਹਾਂ ਚਲੋ, ਮਿਲਾਂਗੇ ਨਵੇਂ ਬਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਤਾ ਤੇ ਸਾਡੇ ਦੰਦ ਕਟਾਉਣੇ ਆ ਦੋ।
ਓਲੇ ਉਪਰਾ
ਬਲੌਗ ਜੇ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਚੈਨਲ ਨੂੰ ਕਰਿਓ। ਤਦ ਲਈ ਸਤਿ ਸ੍ਰੀ ਅਕਾਲ, ਮਿਲਦੇ ਆ, ਰੱਬ ਰਾਖਾ। ਹੋ ਗਿਆ ਪੰਜ ਦਾ ਬੱਚਾ। ਬਸ ਬਸ, ਟਾਇਰ ਪਾੜ ਦੇਣਾ ਤੁਸੀਂ ਜੰਮ ਲਿਆ ਨੂੰ।
ਤੇ ਢਿੱਡ ਦੇਖ ਆਪਣਾ, ਅੰਦਰ ਕਰ ਲਿਆ, ਅੰਦਰ ਕਰ ਲਿਆ ਢਿੱਡ।
ਬਸ।
ਮੰਮੀ।
ਹਾਂ।
ਉਹ ਚ ਵੀ ਭਰੋ ਕਹਿੰਦਾ। ਉਹ ਨਹੀਂ ਭਰਨ ਵਾਲੀ ਪੁੱਤ, ਉਹ ਨਹੀਂ ਹਵਾ ਵਾਲੀ।
ਲੈ ਇਹਦਾ ਵੀ ਰੌਲਾ ਕਰਦੀ ਲੈ ਉਹ ਕਰ
ਮੈਂ ਕਰਕੇ ਦੇਖਾਂ।
ਉਹਨੂੰ ਕਰ ਲੈਂਦੇ, ਉਹਨੂੰ ਕਰ ਲੈਂਦੇ, ਉਹਨੂੰ ਕਰ
ਫਤਿਹ ਉਹਨੂੰ ਕਰ ਲੈਂਦੇ, ਉਹਨੇ ਕਰਨਾ ਜੋ ਤੂੰ ਕਰਨਾ ਉਹਨੇ ਹੀ ਕਰਨਾ। ਲੈ ਪਹਿਲਾਂ ਲਗਾ ਤੇ ਲੈਣ ਦੇ।
ਚੱਲ ਚੱਲ
ਚੱਲ ਚੱਲ ਚੱਲ ਚੱਲ ਚੱਲ।
ਚੱਲ ਚੱਲ ਚੱਲ।
ਲੈ ਚੱਲ।
ਚਲੋ।
ਦੂਜੀ 'ਚ ਵੀ ਭਰ ਦੇ, ਦੂਜੇ ਟਾਇਰ 'ਚ ਵੀ ਭਰ ਦੇ।
ਨੋ ਨੋ, ਆਸਤਾ।